ਫਗਵਾੜਾ ਨਜ਼ਦੀਕ ਪਿੰਡ ਨਿਹਾਲਗੜ੍ਹ ਵਿਖੇ ਉਸ ਸਮੇਂ ਪਿੰਡ ਦਾ ਮਾਹੌਲ ਗਮਗੀਨ ਹੋ ਗਿਆ, ਜਦੋਂ ਪਿੰਡ ਦੀ ਇੱਕ ਮਹਿਲਾ ਨੇ ਭੇਦ ਭਰੇ ਹਾਲਾਤਾਂ ਵਿੱਚ ਕਮਰੇ ਵਿੱਚ ਪੱਖੇ ਨਾਲ ਫਾਹਾ ਲੈ ਕੇ ਆਪਣੀ ਜੀਵਨ ਲੀਲਾ ਸਮਾਪਤ ਕਰ ਲਈ। ਮ੍ਰਿਤਕ ਮਹਿਲਾ ਦੀ ਪਹਿਚਾਣ ਪਰਵਿੰਦਰ ਕੌਰ, ਪਤਨੀ ਸਵਰਗੀ ਕਿਸ਼ਨ ਸਿੰਘ, ਵਾਸੀ ਪਿੰਡ ਨਿਹਾਲਗੜ੍ਹ ਵਜੋਂ ਹੋਈ ਹੈ। ਇਸ ਸੰਬੰਧੀ ਜਾਣਕਾਰੀ ਦਿੰਦਿਆਂ ਪਿੰਡ ਦੀ ਪੰਚ ਬਲਜੀਤ ਕੌਰ ਅਤੇ ਪੰਚ ਲਖਵੀਰ ਸਿੰਘ ਨੇ ਦੱਸਿਆ ਕਿ ਮ੍ਰਿਤਕ ਪਰਵਿੰਦਰ ਕੌਰ ਘਰ ਵਿੱਚ ਇਕੱਲੀ ਹੀ ਰਹਿੰਦੀ ਸੀ ਤੇ 15 ਸਾਲ ਪਹਿਲਾਂ ਉਸ ਦੇ ਪਤੀ ਦੀ ਮੌਤ ਹੋ ਚੁੱਕੀ ਸੀ, ਜਦਕਿ ਇਹਨਾਂ ਦੇ ਕੋਈ ਬੱਚਾ ਵੀ ਨਹੀਂ ਸੀ। ਉਹਨਾਂ ਦੱਸਿਆ ਕਿ ਮ੍ਰਿਤਕ ਪਰਵਿੰਦਰ ਕੌਰ ਬਹੁਤ ਹੀ ਮਿਲਣਸਾਰ ਸੀ।
ਬਹੁਤ ਚੰਗੀ ਸੀ ਭੈਣ ਜੀ, ਤਾਂ ਕਿਸੇ ਨਾਲ ਲਾਗ ਡਾਟ ਨਹੀਂ ਸੀ। ਨਗਰ ਸਾਡਾ ਬਹੁਤ ਚੰਗਾ, ਸਾਰੇ ਸਹਿਮਤ ਸੀਗੇ। ਆਪਣਾ ਕਰਦੀ ਕਮਾਉਂਦੀ ਖਾਂਦੀ ਸੀ, ਕਿਸੇ ਨਾਲ ਇੱਦਾਂ ਨਹੀਂ ਸੀ। ਪਤਾ ਨਹੀਂ ਕੀ ਵਾਰਦਾਤ ਇਹਨਾਂ ਵਿਚਾਰੀ ਨਾਲ ਬੀਤੀ ਰਾਤ ਨੂੰ, ਕਿਸੇ ਆਂਢ ਗੁਆਂਢ ਨੂੰ ਕਿਸੇ ਨੂੰ ਨਹੀਂ ਪਤਾ, ਨਾ ਕੋਈ ਰਿਸ਼ਤੇਦਾਰ ਨੂੰ। ਸਵੇਰੇ ਦੇਖੀ ਆ ਬਸ।
ਕੀ ਨਾਮ ਵਗੈਰਾ ਕੀ ਹੈ ਇਹਨਾਂ ਦਾ ਜੀ?
ਪਰਵਿੰਦਰ ਕੌਰ।
ਅਤੇ ਕਿੱਥੇ ਰਹਿਣ ਵਾਲੇ ਹੈ?
ਨਿਹਾਲਗੜ੍ਹ 'ਚ।
ਅਤੇ ਕੋਈ ਸਾਹਮਣੇ ਆਇਆ ਹੋਵੇ ਕੋਈ?
ਕੋਈ ਨਹੀਂ।
ਅਤੇ ਕਾਰਨ ਕੀ ਹੈ ਜਿਹੜਾ ਮੇਨ?
ਕਾਰਨ ਵੀ ਕੋਈ ਨਹੀਂ ਪਤਾ ਵੀ, ਸਾਰੇ ਤਾਂ ਆਪੋ ਆਪਣੇ ਰਾਤਾਂ ਨੂੰ ਸੁੱਤੇ ਹੁੰਦੇ ਘਰਾਂ ਦੇ ਵਿੱਚ, ਆਹ ਤਾਂ ਸਵੇਰੇ ਦੇਖੀ ਆ।
ਆਪਾਂ ਨੂੰ ਕਿੰਨੇ ਵਜੇ ਪਤਾ ਲੱਗਾ?
ਆਪਾਂ ਨੂੰ ਪਤਾ ਲੱਗਾ ਜਿੱਦਾਂ 8:30।
ਅਤੇ ਕਿਸ ਚੀਜ਼ ਨਾਲ ਇਹਨਾਂ ਨੇ ਫਾਹਾ ਵਗੈਰਾ ਲਿੱਤਾ ਜੀ?
ਹਾਂਜੀ। ਇਹਨਾਂ ਨੇ ਪੱਖੇ ਨਾਲ ਹੀ ਦੇਖੀ ਆ ਬਸ।
ਅਤੇ ਕਿੰਨੀ ਦੇਰ ਤੋਂ ਇਹ ਰਹਿ ਰਹੇ ਆ?
ਇਹਨਾਂ ਤੋਂ ਬਹੁਤ ਸਾਲ ਹੋ ਗਏ ਆ ਰਹਿੰਦਿਆਂ ਨੂੰ, 40 ਕੁ ਸਾਲ ਹੋਈ ਗਏ।
ਇੱਥੇ ਇਕੱਲੇ ਰਹਿੰਦੇ ਸੀਗੇ ਜਾਂ ਇਹਨਾਂ ਦੇ?
ਪਹਿਲਾਂ ਇਹਨਾਂ ਦੇ ਘਰ ਵਾਲੇ ਸੀ, ਉਹ ਪੂਰੇ ਹੋ ਗਏ। ਪਹਿਲਾਂ ਸੱਸ ਸਹੁਰੇ ਵਿੱਚ ਸੀ, ਉਹਨਾਂ ਦੀ ਡੈਥ ਹੋ ਗਈ। ਬਾਅਦ ਵਿੱਚ ਇਹ ਤੀਵੀਂ ਆਦਮੀ ਰਹਿੰਦੇ ਸੀ, ਭਾਜੀ ਮੁੱਕ ਗਿਆ, ਬਾਅਦ ਵਿੱਚ ਇਕੱਲੀ ਰਹਿੰਦੀ ਸੀਗੀ।
ਇਹਨਾਂ ਦੇ ਹਸਬੈਂਡ ਦਾ ਨਾਮ ਵਗੈਰਾ ਕੁਛ?
ਕਿਸ਼ਨ ਸਿੰਘ ਸੀਗਾ।
ਉਧਰ ਮ੍ਰਿਤਕ ਮਹਿਲਾ ਦੇ ਰਿਸ਼ਤੇਦਾਰ ਜਸਵੀਰ ਸਿੰਘ, ਵਾਸੀ ਡੱਡਰ ਮੱਲਾ ਫਗਵਾੜਾ ਨੇ ਦੱਸਿਆ ਕਿ ਮ੍ਰਿਤਕ ਮਹਿਲਾ ਉਸ ਦੀ ਚਾਚੀ ਸੱਸ ਸੀ ਤੇ ਉਸ ਨੇ ਦੋਸ਼ ਲਗਾਇਆ ਕਿ ਉਸ ਦੀ ਚਾਚੀ ਸੱਸ ਦਾ ਚੋਰਾਂ ਵੱਲੋਂ ਘਰ ਵਿੱਚ ਚੋਰੀ ਕਰਨ ਦੀ ਨੀਅਤ ਨਾਲ ਕਤਲ ਕੀਤਾ ਜਾਪਦਾ ਹੈ। ਉਨ੍ਹਾਂ ਆਖਿਆ ਕਿ ਉਸ ਦੀ ਚਾਚੀ ਸੱਸ ਦੇ ਕੰਨਾਂ ਦੀਆਂ ਵਾਲੀਆਂ ਤੇ ਨੱਕ ਦਾ ਕੋਕਾ ਵੀ ਗਾਇਬ ਹੈ।
ਇਹ ਮੇਰੀ ਚਾਚੀ ਸੱਸ ਲੱਗਦੀ ਹੈ।
ਹਾਂਜੀ।
ਅਤੇ ਸਾਨੂੰ ਸਵੇਰੇ ਫੋਨ ਆਇਆ ਵਾ ਇੱਥੋਂ ਪਿੰਡੋਂ ਕਿ ਵੀ ਇਹਨਾਂ ਦੀ ਡੈਥ ਹੋ ਗਈ ਆ ਅਤੇ ਇਹਨਾਂ ਦਾ ਚੋਰੀ ਦਾ ਮਾਮਲਾ ਨਜ਼ਰ ਆਉਂਦਾ ਪਿਆ, ਕਿਉਂਕਿ ਇਹਨਾਂ ਕੰਨਾਂ 'ਚ ਬਾਲੀਆਂ ਵੀ ਹੈ ਨਹੀਂ, ਨਾ ਨੱਕ ਦੇ ਵਿੱਚ ਕੋਕਾ ਹੈਗਾ ਆ। ਇਹਨਾਂ ਦਾ ਕੋਈ ਜਾਣ ਪਛਾਣ ਵਾਲਾ ਵੀ ਨਜ਼ਰ ਆ ਰਿਹਾ ਆ, ਕਿਉਂਕਿ ਜੇ ਉਹਨਾਂ ਨੇ ਲੁੱਟ ਖੋਹ ਦੇ ਚੱਕਰ ਦੇ ਵਿੱਚ ਇਹਨਾਂ ਨੂੰ ਜਿਹਨਾਂ ਨੇ ਪਛਾਣ ਲਿਆ ਤਾਂ ਉਹਨਾਂ ਇਹਨੂੰ ਜਾਨੋਂ ਮਾਰ ਕੇ ਗਏ ਆ। ਅਸੀਂ ਪ੍ਰਸ਼ਾਸਨ ਅੱਗੇ ਇਹੀ ਹਜੇ ਕੈਮਰੇ ਅਸੀਂ ਅੱਧੇ ਚੈੱਕ ਕਰਾਏ ਆ, ਅੱਧੇ 'ਚ ਤਾਂ ਨਹੀਂ ਹਜੇ ਪਿੱਛੋਂ ਆਏ, ਕਿਉਂਕਿ ਇੱਧਰ ਪਿੱਛੋਂ ਕੰਧ ਸਕੂਲ ਦੀ ਛੋਟੀ ਆ, ਉੱਧਰਲੇ ਪਾਸੇ ਲੱਗਦਾ ਵੀ ਉੱਧਰੋਂ ਆਏ ਆ ਵਾਰਦਾਤ ਕਰਨ ਵਾਲੇ।
ਅਤੇ ਕੋਈ ਪਤਾ ਕੋਈ ਕੈਮਰੇ ਕੂਮਰੇ ਵਿੱਚ ਆਇਆ ਬੰਦੇ? ਅਤੇ ਇਸ ਮਾਮਲੇ ਨੂੰ ਪੁਲਿਸ ਸ਼ਿਕਾਇਤ ਕੀਤੀ ਤੁਸੀਂ?
ਪੁਲਿਸ ਨੂੰ ਹੁਣ ਫੋਨ ਕਰ ਦਿੱਤਾ ਹੈ।
ਪੁਲਿਸ ਆ ਰਹੀ?
ਹਾਂ, ਹਾਂਜੀ, ਪੁਲਿਸ ਆ ਰਹੀ ਹੈ ਜੀ।
ਅਤੇ ਕੀ ਲੱਗ ਰਿਹਾ ਤੁਹਾਨੂੰ ਇਹ ਜਿਹੜਾ ਮਤਲਬ ਕਿ ਹਾਦਸਾ ਹੋਇਆ?
ਹਾਦਸਾ ਇਹ ਲੁੱਟ ਖੋਹ ਦੇ ਚੱਕਰ ਦੇ ਵਿੱਚ ਹੀ ਹੋਇਆ ਆ।
ਕੁਛ ਲੈ ਕੇ ਵੀ ਗਏ ਆ?
ਲੈ ਕੇ ਆਹ ਕੰਨ ਦੀਆਂ ਬਾਲੀਆਂ ਅਤੇ ਨੱਕ ਦਾ ਕੋਕਾ, ਸਾਨੂੰ ਇਹੀ ਹਜੇ ਨਜ਼ਰ ਆ ਰਿਹਾ।
ਕੋਈ ਕੋਈ ਕੈਸ਼ ਵਗੈਰਾ ਤਾਂ ਨਹੀਂ?
ਹੋਰ ਤਾਂ ਕੈਸ਼ ਹੁਣ ਅਸੀਂ ਇੱਥੇ ਇਹ ਇਕੱਲੇ ਰਹਿੰਦੇ ਸੀਗੇ, ਐਸ਼ ਬਾਰੇ ਨਹੀਂ ਸਾਨੂੰ।
ਇਹਨਾਂ ਦਾ ਨਾਂ ਕੀ ਹੈ ਜਿਹਨਾਂ ਨੇ ਜਿਹੜੀ ਮੈਡਮ ਆਪਣੇ?
ਪਿੰਦਰ ਆ।
ਹੈਂਜੀ?
ਪਿੰਦਰ।
ਇਹਨਾਂ ਦੇ ਹਸਬੈਂਡ ਦਾ ਨਾਂ ਕੀ ਹੈ?
ਹਸਬੈਂਡ ਇਹਨਾਂ ਦੇ ਹੈ ਨਹੀਂ ਗੇ ਹੁਣ।
ਇਸ ਸਾਰੇ ਮਾਮਲੇ ਦੀ ਸੂਚਨਾ ਮਿਲਦੇ ਸਾਰ ਹੀ ਥਾਣਾ ਸਤਨਾਮਪੁਰਾ ਦੇ ਐਸਐਚਓ ਗੌਰਵ ਧੀਰ ਪੁਲਿਸ ਪਾਰਟੀ ਨਾਲ ਮੌਕੇ ਤੇ ਪਹੁੰਚੇ ਤੇ ਪਿੰਡ ਵਾਸੀਆਂ ਦੀ ਮਦਦ ਨਾਲ ਪ੍ਰਵਿੰਦਰ ਕੌਰ ਦੀ ਮ੍ਰਿਤਕ ਦੇਹ ਨੂੰ ਕਬਜ਼ੇ ਵਿੱਚ ਲੈ ਕੇ ਪੋਸਟਮਾਰਟਮ ਲਈ ਭੇਜ ਦਿੱਤਾ। ਉਨ੍ਹਾਂ ਆਖਿਆ ਕਿ ਮ੍ਰਿਤਕ ਮਹਿਲਾ ਦੇ ਰਿਸ਼ਤੇਦਾਰ ਜੋ ਵੀ ਬਿਆਨ ਦੇਣਗੇ, ਉਸ ਹਿਸਾਬ ਨਾਲ ਕਾਰਵਾਈ ਕੀਤੀ ਜਾਵੇਗੀ।
ਜੀ ਸਰ, ਕੀ ਮਾਮਲਾ ਕੀ ਹੈ ਜੀ, ਇੱਕ ਨਿਹਾਲਗੜ੍ਹ ਦੇ ਵਿੱਚ ਆਏ ਤੁਸੀਂ?
ਹਾਂ, ਇੱਥੇ ਇੱਕ ਜੀ ਪਰਮਿੰਦਰ ਕੌਰ ਲੇਡੀ ਹੈ, ਕੋਈ ਕਰੀਬ 55 ਤੋਂ 60 ਸਾਲ ਦੀ ਏਜ ਦੇ ਲਾਗੇ ਹੈਗੀ, ਤੇ ਉਹਦਾ ਪਤਾ ਲੱਗਾ ਸੀਗਾ ਕਿ ਸੁਸਾਈਡ ਕਰ ਲਿਆ ਜੀ। That's why police ਆਈ ਹੈ ਇੱਥੇ ਤੇ ਮੌਕਾ ਦੇਖ ਕੇ ਹਟੇ ਆ ਜੀ। ਹੁਣ ਬੋਡੀ ਲੈ ਕੇ ਜਾਵਾਂਗੇ, ਰਿਸ਼ਤੇਦਾਰਾਂ ਦੇ ਬਿਆਨਾਂ ਦੇ ਉੱਪਰ ਕਾਰਵਾਈ ਕਰਕੇ ਤੇ ਪੋਸਟਮਾਰਟਮ ਕਰਾਵਾਂਗੇ, ਅਗਲੀ ਕਾਰਵਾਈ ਕਰਾਂਗੇ।
ਸਰ, ਕੀ ਮਤਲਬ ਕਿ ਨਾਮ ਹੈ ਇਹਦਾ ਅਤੇ ਕੀ ਸਾਹਮਣੇ ਆਇਆ ਸਾਰਾ?
ਪਰਵਿੰਦਰ ਕੌਰ ਲੇਡੀ ਹੈ ਜੀ, ਪਰਵਿੰਦਰ ਕੌਰ ਨਾਮ ਹੈ ਇੱਥੇ, ਤੇ 60 ਕੁ ਸਾਲ ਦੇ ਲਾਗੇ ਏਜ ਹੈ। ਹਸਬੈਂਡ ਇਹਦਾ ਹੈ ਨਹੀਂ, ਹਸਬੈਂਡ ਦੀ ਡੈਥ ਹੋਈ ਨੂੰ 15 ਕੁ ਸਾਲ ਹੋ ਗਏ। ਬੱਚਾ ਕੋਈ ਨਹੀਂ ਹੈ, ਘਰ 'ਚ ਇਕੱਲੀ ਸੀ। ਇੱਕ ਇਹਦਾ ਦੇਰ ਹੈਗਾ, ਉਹ ਉੱਥੇ ਰਹਿੰਦੇ ਨੇ, ਫਗਵਾੜੇ ਰਹਿੰਦੇ ਨੇ ਡੱਡਰ ਮਹੱਲੇ, ਤੇ ਅਕਸਰ ਇੱਥੇ ਘਰ ਇਕੱਲੀ ਹੋਣਾ ਤਾਂ ਉਹਨਾਂ ਕੋਲ ਚੱਲ ਜਾਂਦੀ ਸੀ, ਉਹਨਾਂ ਕੋਲ ਰਹਿ ਲੈਣਾ ਰਾਤ, ਤੇ ਘਰ 'ਚ ਇਕੱਲੀ ਸੀ। ਹੁਣ ਪਰੇਸ਼ਾਨ ਸੀ ਜਾਂ ਕੀ ਸੀ, ਉਹ ਅਗਾਂਹ ਤਫਤੀਸ਼ ਸਾਹਮਣੇ ਆਊਗੀ ਜੀ ਗੱਲ, ਜੋ ਵੀ ਆਊਗੀ ਉਸ ਹਿਸਾਬ ਨਾਲ ਕਾਰਵਾਈ ਕਰਾਂਗੇ।
ਅਤੇ ਸਰ, ਕੀ ਸਾਹਮਣੇ ਜਿਹੜਾ ਮਤਲਬ ਕਿ ਫਾਹਾ ਵਗੈਰਾ ਲਿੱਤਾ ਜਾਂ ਕਿੱਦਾਂ ਸੁਸਾਈਡ ਕੀਤੀ ਹੈ ਜਾਂ?
ਦੇਖੋ, ਜੋ ਹਾਲੇ ਤੱਕ ਦੇ ਹਾਲਾਤ ਨੇ ਉਹਨਾਂ ਤੋਂ ਤਾਂ ਗੱਲ ਸਾਹਮਣੇ ਇਹੋ ਹੀ ਗੱਲ ਹੈਗੀ ਹੈ ਕਿ ਫਾਹਾ ਲਿਆ ਜੀ ਬੇਟੀ ਨੇ।
ਅਤੇ ਕੀ ਕਾਰਵਾਈ ਕਰ ਰਹੇ?
ਉਹ ਬਿਆਨ ਜਿੱਦਾਂ ਉਹਨਾਂ ਦੇ ਰਿਸ਼ਤੇਦਾਰ ਦੇਣਗੇ ਜੀ, ਵਾਰਸ ਜੋ ਬਿਆਨ ਦੇਣਗੇ ਉਹਦੇ ਹਿਸਾਬ ਨਾਲ ਕਾਰਵਾਈ ਕਰਾਂਗੇ।